ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਟਾਈਮ ਹੋ ਗਿਆ ਇਸ ਵਕਤ 3 ਵਜੇ ਤੜਕੇ ਦੇ। ਚੱਲੇ ਆ ਫਤਿਹਗੜ੍ਹ ਸਾਹਿਬ ਸ਼ਹੀਦਾਂ ਨਤਮਸਤਕ ਹੋਣ। ਨਾਲੇ ਉੱਥੇ ਰਸ ਦਾ ਲੰਗਰ ਆਪਣਾ, ਉੱਥੇ ਘੰਟਾ ਦੋ ਘੰਟਾ ਸੇਵਾ ਕਰਕੇ ਆਵਾਂਗੇ। ਹੁਣ ਪਹੁੰਚ ਗਏ ਜੀ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ। ਗਿੰਦਾ, ਦੱਲੀ, ਜੱਸੂ, ਇੱਕ ਬੰਦਾ ਸਾਡਾ ਪਿੱਛੇ ਆ ਰਿਹਾ, ਉਹ ਵਿਚਾਰਾ ਸਿਆਣਾ, ਉਹ ਆਉਂਦਾ ਪਿੱਛੇ। ਨਗਰ ਕੀਰਤਨ ਮਿਲਿਆ ਸਾਨੂੰ ਬਸੀ ਕੋਲ, ਜਿਹੜਾ ਆਪਣਾ ਸਹੇੜੀ ਤੋਂ ਤੁਰਦਾ 4:30 ਕੁ ਵਜੇ ਲਗਭਗ। ਹੁਣ ਜਾ ਰਹੇ ਹਾਂ ਮੱਥਾ ਟੇਕਣ, ਦੇਖਦੇ ਹਾਂ ਕਿੰਨੀ ਕੁ ਭੀੜ ਆ, ਤੁਹਾਨੂੰ ਵੀ ਦਿਖਾਵਾਂਗੇ ਫਿਰ। ਬਹੁਤ ਜ਼ਿਆਦਾ ਸੰਗਤ ਦਾ ਇਕੱਠ ਆ ਉਰੇ ਵੀ, ਇਸ ਵਾਰ ਹੈ ਫਰਕ ਆ। ਕਰੋ ਜੀ ਦਰਸ਼ਨ ਗੁਰੂ ਘਰ ਦੇ। ਬਹੁਤ ਸੰਗਤ ਸ਼ਰਧਾ ਇਸ ਵਾਰ, ਮਤਲਬ ਜ਼ਿਆਦਾ ਹੈ ਸੰਗਤ ਦਾ ਇਕੱਠ। ਬਾਕੀ ਹੁਣ ਅੱਗੇ ਜਾ ਕੇ ਦੇਖਦੇ ਹਾਂ ਕਿੰਨੀ ਹੁੰਦੀ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਤ੍ਵੈ ਪ੍ਰਸਾਦ ਸਵਈਏ ਪਾਤਸ਼ਾਹੀ 10ਵੀਂ। ਸਰਾਵੰਗ ਸੁਧ ਸਮੂਹ ਸਿਧਾਨ ਕੇ ਦੇਖ।
ਹੁਣ ਚੱਲੇ ਜੀ, ਇੱਧਰ ਤਾਂ ਲੱਗਿਆ ਥੋੜਾ ਹੀ ਟਾਈਮ, ਭੋਰਾ ਸਾਹਿਬ ਵੀ 20 ਕੁ ਮਿੰਟ ਲੱਗੇ ਆ। ਹੁਣ ਚੱਲੇ ਠੰਡੇ ਬੁਰਜ, ਇੱਥੇ ਟਾਈਮ ਜ਼ਿਆਦਾ ਲੱਗੂਗਾ, ਬਹੁਤ ਜ਼ਿਆਦਾ ਭੀੜ ਆ ਉਰੇ। ਬਹੁਤ ਇੱਧਰ ਬਹੁਤ ਜ਼ਿਆਦਾ ਭੀੜ ਆ ਠੰਡੇ ਬੁਰਜ 'ਚ, ਖਾਸੀ ਲੰਬੀ ਲਾਈਨ ਆ। ਦੇਖਦੇ ਹਾਂ ਹੁਣ ਕਿੰਨਾ ਕੁ ਟਾਈਮ ਲੱਗਦਾ। ਚਲੋ, ਇੱਧਰ ਦਾ ਟਾਈਮ ਘੱਟੇ ਲੱਗਿਆ।
ਆਹ ਨਾ ਸਿੱਖ ਮੁਸਲਿਮ ਸਾਂਝ ਪੀਸ ਏਡ ਐਸੋਸੀਏਸ਼ਨ ਵੱਲੋਂ ਨਾ ਉਰੇ ਫਤਿਹਗੜ੍ਹ ਸਾਹਿਬ ਵਿਖੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਨਾ ਬਿਰਿਆਨੀ ਦਾ ਲੰਗਰ ਲਾਇਆ ਵਾ। ਇਹ ਉੱਥੇ ਦੇ ਆਪਣੇ ਮਲੇਰਕੋਟਲੇ ਦੇ ਨਾ ਉੱਥੋਂ ਆਏ ਵੇ ਆ ਮੁਸਲਮਾਨ ਭਰਾ, ਉਹਨਾਂ ਨੇ ਇਹ ਲੰਗਰ ਲਾਇਆ ਬਿਰਿਆਨੀ ਦਾ, ਮਾਤਾ ਗੁਜਰੀ ਕਾਲਜ ਦੇ ਗੇਟ ਦੇ ਜਮਾ ਨਾਲ ਆ।